ਆਲੂ ਵਾਲਾ ਇਹ?
ਆਲੂ ਵਾਲਾ, ਆਲੂ ਵਾਲਾ।
ਆਲੂ ਵਾਲਾ ਕਿੱਦਾਂ ਪਲੇਟ ਆ?
ਇਹ ਸੱਠ ਰੁਪਏ ਪਲੇਟ ਹੈ ਨਾਰਮਲ।
ਅੱਛਾ, ਤੇ ਨਾਲ ਸਬਜ਼ੀ ਹੁੰਦੀ ਹੈ?
ਅਮੂਲ ਦਾ ਬਟਰ ਲਾ- ਹਾਂਜੀ ਹਾਂਜੀ, ਸਬਜ਼ੀ ਹੁੰਦੀ ਹੈ, ਅਚਾਰ ਹੁੰਦਾ, ਮੱਖਣ ਹੁੰਦਾ। ਨਾਰਮਲ ਮੱਖਣ ਲਾ ਕੇ ਲਾਉਂਗੇ ਸੱਠ ਰੁਪਏ ਪਲੇਟ ਹੈ, ਅਮੂਲ ਦਾ ਲਾਉਂਗੇ ਫਿਰ ਅੱਸੀ ਰੁਪਏ ਪਲੇਟ ਹੈ।
ਅੱਛਾ। ਠੀਕ ਹੈ।
ਮਿਕਸ ਹੁੰਦੇ ਆਲੂ, ਗੋਭੀ, ਪਿਆਜ਼।
ਉਹ ਕਿੱਦਾਂ?
ਉਹ ਹੈਗੀ ਹੈ ਨਾਰਮਲ ਸੱਤਰ ਰੁਪਏ ਪਲੇਟ ਹੈ।
ਹਾਂਜੀ।
ਅਮੂਲ ਬਟਰ ਲਾ ਕੇ ਨੱਬੇ ਰੁਪਏ।
ਅੱਛਾ।
ਪੰਜਾਹ ਰੁਪਏ ਦਾ ਪੀਸ ਸਿੰਗਲ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇਹ ਕੰਮ ਕਰਦੇ?
ਬੰਦਾ ਹੋਵੇ ਸਤਾਈ ਅਠਾਈ ਸਾਲ, ਤੀਹ ਸਾਲ ਲਾ ਲਓ।
ਅੱਛਾ।
ਹਾਂਜੀ ਹਾਂਜੀ।
ਤੇ ਲੋਕੇਸ਼ਨ ਕਿਹੜੀ ਹੈ ਇਹ?
ਲੋਕੇਸ਼ਨ ਆਪਣਾ ਮਿਲਾਪ ਚੌਂਕ।
ਮਿਲਾਪ ਚੌਂਕ।
ਹਾਂਜੀ, ਲਾਵਕੋ ਚੌਂਕ ਵੀ ਕਹਿੰਦੇ ਆ, ਮਿਲਾਪ ਚੌਂਕ ਵੀ ਕਹਿੰਦੇ ਆ। ਹਾਂਜੀ।
ਤੇ ਟਾਈਮਿੰਗ ਕੀ ਹੁੰਦੀ ਤੁਹਾਡੀ?
ਟਾਈਮਿੰਗ ਆਪਣੀ ਹੈਗੀ ਹੈ ਸ਼ਾਮੀ ਪੰਜ ਤੋਂ ਇੱਕ ਵਜੇ ਤੱਕ।
ਤੇ ਤੁਹਾਡਾ ਨਾਮ ਕਿਸ ਨਾਮ ਤੋਂ ਮਸ਼ਹੂਰ ਹੈਗੇ ਤੁਸੀਂ?
ਅਸ਼ੋਕ ਕੁਮਾਰ।
ਅਸ਼ੋਕ ਕੁਮਾਰ।
ਹਾਂਜੀ।
ਜ਼ਿਆਦਾਤਰ ਤੁਹਾਨੂੰ ਲੱਕੀ ਕਹਿੰਦੇ ਆ ਨਾ ਸਾਰੇ?
ਨਹੀਂ, ਸ਼ੋਕੀ ਕਹਿੰਦੇ ਪਿਆਰ ਆਪ, ਚਾਚਾ ਹੀ ਕਹਿੰਦੇ ਜ਼ਿਆਦਾ।
ਅੱਛਾ ਅੱਛਾ।
ਹਾਂਜੀ, ਨਾਮ ਲੋਕੀ ਘੱਟ ਹੀ ਲੈਂਦੇ, ਮੈਂ ਚਾਚਾ ਹੀ ਕਹਿੰਦੇ ਸਾਰੇ।
ਅੱਛਾ।
ਨਾਮ ਦਾ ਕਿਸੇ ਨੂੰ ਪਤਾ ਵੀ ਨਹੀਂ ਹੁੰਦਾ, ਬਹੁਤ ਘੱਟ ਲੋਕਾਂ ਨੂੰ ਪਤਾ ਨਾਮ ਦਾ।
ਅੱਛਾ ਅੱਛਾ।
ਜਾਂ ਚਾਚਾ ਹੀ ਕਹਿੰਦੇ ਸਾਰੇ।
ਤੇ ਰਾਤ ਨੂੰ ਕਸਟਮਰ ਆਉਂਦਾ ਰਹਿੰਦਾ ਫਿਰ?
ਹਾਂ, ਪ੍ਰੈਸ ਪ੍ਰੂਸ ਵਾਲੇ ਹੁੰਦੇ ਆ, ਜਿੱਦਾਂ ਨਾਈਟ ਡਿਊਟੀਆਂ ਵਾਲੇ ਹੋਏ, ਜਿੱਦਾਂ ਨਾਈਟ ਸਿਨੇਮੇ ਵਗੈਰਾ ਚੱਲਦੇ ਆ, ਥੀਏਟਰ ਵਗੈਰਾ, ਉਹ ਹੋ ਗਿਆ ਕਸਟਮਰ।
ਅੱਛਾ। ਤੇ ਸੱਤੋਂ ਦਿਨ ਲਾਣੇ ਜਾਂ ਛੁੱਟੀ ਵੀ ਕਰਦੇ?
ਹਾਂ, ਛੁੱਟੀ ਵੀ ਹੋ ਜਾਂਦੀ, ਕਿਤੇ ਆਣਾ ਜਾਣਾ ਹੋਵੇ ਉਦਾਂ ਵੀ ਹੋ ਜਾਂਦੀ ਹੈ, ਦਸ ਪੰਦਰਾਂ ਦਿਨਾਂ ਬਾਅਦ ਉਦਾਂ ਵੀ ਕਰ ਲੈਂਦੇ।
ਵੀਕ ਦੀ ਛੁੱਟੀ ਕਰਦੇ ਇੱਕ?
ਪੱਕੀ ਛੁੱਟੀ ਨਹੀਂ ਹੁੰਦੀ ਕੋਈ।
ਪੱਕੀ ਛੁੱਟੀ ਨਹੀਂ ਕੋਈ?
ਨਹੀਂ, ਜਿੱਦਾਂ ਕਿਤੇ ਆਣਾ ਜਾਣਾ ਪੈ ਗਿਆ ਉਦੋਂ ਹੋ ਗਈ ਹੈ, ਜਿਹੜਾ ਕਸਟਮਰ ਪੰਦਰਾਂ ਕੁ ਦਿਨਾਂ ਬਾਅਦ ਉਦਾਂ ਕਰ ਲਈ ਦੀ ਇੱਕ ਅੱਧੀ ਵਾਰ।
ਅੱਛਾ।
ਪੀਲਾ ਪੀਲਾ।
ਤੇ ਸਬਜ਼ੀ ਡੇਲੀ ਚੇਂਜ?
ਜਾਇਆ ਜਾਇਆ। ਸਬਜ਼ੀ ਡੇਲੀ ਚੇਂਜ ਹੁੰਦੀ ਹੈ।
ਮਤਲਬ ਕਿਹੜੀ ਕਿਹੜੀ, ਕਿਹੜੇ ਕਿਹੜੇ ਬਣਾਉਂਦੇ ਸਬਜ਼ੀ ਤੁਸੀਂ ਡੇਲੀ?
ਸਬਜ਼ੀ ਸਾਡੇ ਕੋਲ ਸ਼ਨੀਵਾਰ ਕਾਲੇ ਛੋਲੇ ਹੁੰਦੇ ਆ।
ਹਾਂਜੀ।
ਵੀਰਵਾਰ ਚਿੱਟੇ ਛੋਲੇ ਹੁੰਦੇ ਆ।
ਅੱਛਾ।
ਮੰਗਲਵਾਰ ਕੜੀ ਹੁੰਦੀ ਆ।
ਹਾਂਜੀ।
ਬਾਕੀ ਤਿੰਨ ਦਿਨ ਦਾਲ ਹੀ ਹੁੰਦੀ ਹੈ, ਸ਼ੁੱਕਰਵਾਰ, ਐਤਵਾਰ, ਬੁੱਧਵਾਰ।
ਠੀਕ ਹੈ।
ਜੈ ਸ਼੍ਰੀ ਰਾਮ।
ਗਰਮ ਗਰਮ ਸਬਜ਼ੀ।
ਆ ਆ ਗਿਆ ਤੁਹਾਡਾ ਪਰੌਂਠਾ, ਆ ਆ ਗਿਆ।
ਮੱਖਣ ਆ ਗਿਆ।
ਆ ਅਮੂਲ ਬਟਰ ਹੈ, ਆ ਡਿਲੀਸ਼ੀਅਸ।
ਇਹ ਡਿਲੀਸ਼ੀਅਸ।
ਲਓ ਜੀ, ਬਰਾਊਨ ਬਰਾਊਨ ਪਰੌਂਠੇ ਤੁਹਾਡੇ।
ਲੋਕੇਸ਼ਨ ਹੈਗੀ ਆ ਜੀ ਆ ਜਿਹੜਾ ਚੌਂਕ ਆ ਮਿਲਾਪ ਚੌਂਕ, ਉਹਦੇ ਬਿਲਕੁਲ ਕਾਰਨਰ ਦੇ ਉੱਤੇ ਇਹ ਭਾਜੀ ਲਗਾਉਂਦੇ ਆ, ਸ਼ੋਕੀ ਭਾਜੀ। ਤੇ ਇਹਨਾਂ ਕੋਲੋਂ ਚਾਹ ਵੀ ਮਿਲ ਜਾਂਦੀ ਆ, ਪਰੌਂਠੇ ਵੀ ਮਿਲ ਜਾਂਦੇ ਆ, ਤੇ ਰਾਤ ਨੂੰ ਬਾਰਾਂ ਇੱਕ ਵਜੇ ਤੱਕ ਇਹ ਹੁੰਦੇ ਆ। ਤੇ ਤੁਸੀਂ ਇਹਨਾਂ ਕੋਲ ਆ ਕੇ ਜੇ ਤੁਸੀਂ ਨਾਸ਼ਤਾ ਕਰਨਾ ਜਾਂ ਤੁਹਾਨੂੰ ਭੁੱਖ ਲੱਗ ਜਾਂਦੀ, ਜੇ ਤੁਹਾਨੂੰ ਰਾਤ ਨੂੰ ਭੁ- ਪਰੌਂਠਿਆਂ ਦੀ ਤਲਬ ਉੱਠਦੀ ਆ, ਤੇ ਤੁਸੀਂ ਇੱਥੇ ਆ ਕੇ ਪਰੌਂਠੇ ਖਾ ਸਕਦੇ ਆ ਤੇ ਆਪਣੀ ਭੁੱਖ ਮਿਟਾ ਸਕਦੇ ਆ। ਆਹ ਲੋਕੇਸ਼ਨ ਆ ਤੇ ਬਿਲਕੁਲ ਆ ਜਿਹੜਾ ਖੋਖਾ ਆ, ਉਹਦੇ ਬਿਲਕੁਲ ਖੋਖੇ ਦੇ ਨਾਲ ਹੀ ਇਹ ਲਗਾਉਂਦੇ ਆ।